ਜੋਗਾ ਸਿੰਘ ਉਡਾਲਾ ਗੁਰੂ ਕੇ ਬੇਟੇ ਸਿੰਘ ਸਭਾ ਪੰਜਾਬ ਜਥੇਬੰਦੀ ਦੇ ਸੇਵਾਦਾਰ ਹੋਂਦੇ ਨਾਤੇ ਅੱਜ ਜੋ ਕਚਹਿਰੀ ਚੌਂਕ ਦੇ ਵਿੱਚ ਭਗਵਾਨ ਵਾਲਮੀਕੀ ਵੀਰ ਸੈਨਾ ਵੱਲੋਂ ਜਿਹੜਾ ਬੰਦ ਕਰਕੇ ਕਾਲ ਰੱਖੀ ਗਈ ਸੀ ਉਹਦੇ ਵਿੱਚ ਸਾਡੇ ਬਾਬਾ ਸੜੀ ਸੋਸਾਇਟੀ ਨੂੰ ਜਿਹੜਾ ਐਰਸੀਪੀ ਕ੍ਰਾਈਮ ਨੇ ਕੁਝ ਗਲਤ ਸ਼ਬਦ ਬੋਲੇ ਸੀ ਉਹਦੇ ਵਿੱਚ ਅੱਜ ਜਿਹੜੇ ਅਫਸਰ ਸਾਹਿਬਾਨਾਂ ਨੇ ਸਾਰਿਆਂ ਨੇ ਜਿਹੜਾ ਵਾ ਉਸ ਚੀਜ਼ ਤੇ ਜਿਹੜਾ ਵਾ ਰੋਸ ਪਰਗਟਾਇਆ ਗਿਆ ਵਾ ਜਥੇਬੰਦੀਆਂ ਵੀ ਸਾਰੀਆਂ ਜਿਹੜੀਆਂ ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋਈਆਂ ਔਰ ਨਿਹੰਗ ਸਿੰਘ ਜਥੇਬੰਦੀਆਂ ਵੀ ਸਾਡੀਆਂ ਇਕੱਠੀਆਂ ਹੋਈਆਂ ਔਰ ਖਾਸ ਕਰਕੇ ਸਾਡੇ ਬਾਬਾ ਲਵਪ੍ਰੀਤ ਸਿੰਘ ਜੀ ਜਿਹੜੇ ਨੰਦਪੁਰ ਸਾਹਿਬ ਤੋਂ ਚੇਚੇ ਤੌਰ ਤੇ ਆਏ ਨੇ ਤੇ ਸਾਡੇ ਬਾਬਾ ਪ੍ਰਗਟ ਸਿੰਘ ਜੀ ਮਜੀਠਾ ਰੋਡ ਤੋਂ ਔਰ ਸਾਡੀਆਂ ਵਾਲਮੀਕ ਜਥੇਬੰਦੀਆਂ ਜਿੰਨੀਆਂ ਵੀ ਆ ਇੱਥੇ ਇਕੱਤਰ ਹੋਈਆਂ ਨੇ ਔਰ ਸਾਰੀਆਂ ਦੇ ਵਿੱਚ ਆਲ ਇੰਡੀਆ ਹੋਮਰ ਰਾਈਟ ਵੱਲੋਂ ਜਿਹੜਾ ਵਾ ਪੂਰਨ ਸਮਰਥਨ ਦਿੱਤਾ ਗਿਆ ਉਹਨਾਂ ਦੇ ਵੀ ਨਮਾਇंदे ਇੱਥੇ ਪਹੁੰਚੇ ਨੇ ਔਰ ਸਾਰਿਆਂ ਮੁੱਦੇ ਜਿਹੜੇ ਵਿੱਚ ਅਫਸਰ ਸਹਿਬਾਨਾਂ ਨੇ ਜਿਹੜੇ ਪਿਛਲੇ ਲੰਮੇ ਸਮੇਂ ਤੋਂ ਮਸਲੇ ਵੀ ਲਟਕ ਰਹੇ ਸੀ ਉਹਨਾਂ ਨੂੰ ਜਿਹੜਾ ਵਾ ਤੁਰੰਤ ਹੱਲ ਕਰਨ ਦਾ ਜਿਹੜਾ ਵਾ ਉਹ ਵੱਖ-ਵੱਖ ਅਫਸਰਾਂ ਦੀਆਂ ਡਿਊਟੀਆਂ ਵਿੱਚ ਲਗਾਈਆਂ ਗਈਆਂ ਔਰ ਜਿਹੜਾ ਬਾਬਾ ਸਨੀ ਸੋਤਾ ਜੀ ਨਾਲ ਜਿਹੜੀ ਅਫਸਰ ਨੇ ਵਧੀ ਕੀ ਕੀਤੀ ਸੀ ਉਹਦੇ ਵਿੱਚ ਜਿਹੜਾ ਵਾ ਉਹਨਾਂ ਨੇ ਗਲਤੀ ਦੀ ਆਪਣੀ ਰੈਲਾਈਜ਼ ਕੀਤੀ ਆ ਔਰ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਸਾਰੀਆਂ ਜਥੇਬੰਦੀਆਂ ਨੇ ਫਿਰ ਜਿਹੜਾ ਵਾ ਉਹ ਜਿਹੜਾ ਧਰਨਾ ਪ੍ਰੋਟੈਸਟ ਜਿਹੜਾ ਵਾ ਉਹਨੂੰ ਜਿਹੜਾ ਰੱਦ ਕੀਤਾ ਗਿਆ ਵਾ ਤੇ ਅਸੀਂ ਪ੍ਰਸ਼ਾਸਨ ਨੂੰ ਇਹ ਤਾੜਨਾ ਕਰਨੀ ਚਾਹੁੰਦੇ ਆ ਕਿ ਜਦੋਂ ਵੀ ਸਾਡੇ ਵਾਲਮੀਕੀ ਸੰਸਥਾ ਦੇ ਨਮਾਇंदे ਜਾਂ ਸਾਡੀਆਂ ਸਿੱਟ ਜਥੇਬੰਦੀਆਂ ਦੇ ਨਮਾਇंदे ਜਦੋਂ ਵੀ ਕਿਸੇ ਕੰਮ ਵਾਸਤੇ ਆਉਂਦੇ ਆ ਜੇਕਰ ਅੱਗੇ ਤੋਂ ਕਿਸੇ ਅਫਸਰ ਨੇ ਕੋਈ ਇਹੋ ਜਿਹਾ ਸ਼ਬਦ ਝੂਠ ਕੀਤਾ ਜੇ ਕੋਈ ਇਹੋ ਜਿਹੀ ਗੱਲ ਕਹੀ ਜੋ ਕੇ ਉਹਨਾਂ ਦੇ ਮਨ ਨੂੰ ਠੇਸ ਪਹੁੰਚੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਤਿੱਖਾ ਸੰਘਰਸ਼ ਕੀਤਾ ਜਾਏਗਾ ਇਹਨਾਂ ਜਿਹੜੇ ਸ਼ਬਦਾਂ ਦੇ ਨਾਲ ਸਮਾਪਤੀ ਕਰਦੇ ਹਾਂ ਜੀ ਵਾਹ ਮੈਲੋ ਪ੍ਰਸ਼ਾਸਨ ਨੇ ਤੁਹਾਡੀ ਮੰਗ ਲਈ ਸੀ ਕਿ ਤੁਹਾਡਾ ਦਸਤਾਵੇਜ਼ ਨਮਟ੍ਰਸ਼ਨ ਲੀਤੀਆ ਗਿਆ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਮਨਨਿਆ ਗਿਆ ਉਹਦੇ ਬਾਰੇ ਕੀ ਦੇਖੋ ਜੀ ਗੱਲ ਇਦਾਂ ਹੀ ਆ ਵੀ ਪਹਿਲਾਂ ਕੋਈ ਵੀ ਨਹੀਂ ਜੀ ਮੰਨਦਾ ਆਪਾਂ ਵੇਖਦੇ ਹੀ ਆਏ ਆ ਕਿ ਪਹਿਲਾਂ ਕੋਈ ਨਹੀਂ ਮੰਨਦਾ ਜਦੋਂ ਇਹਨਾਂ ਨੂੰ ਪਤਾ ਲੱਗਦਾ ਵੀ ਹੁਣ ਇੱਥੇ ਇਕੱਠ ਹੋਣਾ ਵਾ ਇੱਥੇ ਇਹਨਾਂ ਦਾ ਅਫਸਰਾ ਦਾ ਪਿੱਟ ਸਿਆਪਾ ਹੋਣਾ ਵਾ ਫੇਰ ਇਹਨਾਂ ਦੀਆਂ ਅੱਖਾਂ ਖੁੱਲ੍ਹਦੀਆਂ ਜੀ ਜੇਕਰ ਇਹ ਪਹਿਲਾਂ ਮੰਨਦੇ ਹੁੰਣ ਤਾਂ ਧਰਨੇ ਪ੍ਰੋਟੈਸਟ ਕਰਨ ਦੀ ਲੋੜ ਨਹੀਂ ਪੈਂਦੀ ਕਿਉਂਕਿ ਜਿੰਨੇ ਵੀ ਕੰਮ ਆ ਸਾਡੇ ਹੁਣ ਵੀ ਅਫਸਰ ਕਹਿੰਦੇ ਕਿ ਤੁਹਾਡੇ ਕੰਮ ਹੋਣ ਵਾਲੇ ਆ ਤੇ ਪਹਿਲਾਂ ਵੀ ਅਸੀਂ ਇਹਨਾਂ ਨੂੰ ਇਹੋ ਕਹਿ ਰਹੇ ਹਾਂ ਕਿ ਕੰਮ ਸਾਡੇ ਹੋਣ ਵਾਲੇ ਆ ਤੇ ਉਹ ਕਰ ਦੋ ਖਾਲਸਾ ਜੀ ਦੱਸਿਆ ਜਾ ਰਿਹਾ ਵੀ 1 ਸਾਲ ਤੋਂ ਪੈਂਦੇ ਆ ਕੰਮ ਆ ਉਹ ਹੁਣ ਉਹਨਾਂ ਨੇ ਕੀ ਕਹਿ ਆ ਵੀ ਹੋ ਜਾਣਗੇ ਹਾਂਜੀ ਜਿਹੜੇ ਸਾਲ ਤੋਂ ਪਹਿਲਾਂ ਪਹਿਲਾਂ ਤੇ ਕੰਮ ਹੀ ਉਹ ਵੀ ਅੱਜ ਇਹਨਾਂ ਨੇ ਮੰਨਿਆ ਜੀ ਤੇ ਅਸੀਂ ਕਰਵਾ ਕੇ ਦਿੰਦੇ ਆ ਜੀ ਵੱਖ-ਵੱਖ ਅਫਸਰਾਂ ਦੀਆਂ ਡੂਰੀਆਂ ਲਗਾਈਆਂ ਗਈਆਂ ਗਈਆਂ ਜੀ ਚੱਲ ਜੁੱਤੋ ਹਾਂਜੀ ਬਿਲਕੁਲ ਹਾਲ ਦੀ ਘੜੀ ਤੇ ਅਸੀਂ ਜਿਹੜੇ ਤਰੀਕੇ ਨਾਲ ਇਹਨਾਂ ਨੇ ਕਿਹਾ ਵਾ ਕੰਮ ਕਰ ਦੇਣਗੇ ਤੇ ਬਹੁਤ ਵਧੀਆ ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਉਹ ਪ੍ਰੋਟੈਸਟ ਰੁਗਣ ਵਾਲਾ ਨਹੀਂ ਆ ਚਾਹੇ ਕੋਈ ਵੀ ਪੁਲਿਸ ਅਧਿਕਾਰੀ ਜਿਹੜਾ ਫਿਰ ਸਾਨੂੰ ਕਹੇਗਾ ਉਹ ਰੁਕਿਆ ਨਹੀਂ ਜਾਏਗਾ ਜੀ ਤੁਸੀਂ ਵਾਪਸ ਨਹੀਂ ਨਾਲ ਸੁਣਾ ਲਉ ਔਰ ਲੱਗੀ ਵਾ ਜੀ ਉਹਨਾਂ ਨੂੰ ਅਸੀਂ ਕਾਲ ਕਰਦੇ ਆ ਕਿ ਸਾਡੇ ਸਮਾਜ ਦੇ ਕੰਮ ਆਪ ਜੀ ਬੈਠੇ ਅਮਰਸਰ ਸਾਹਿਬ ਕਰਾਓ ਔਰ ਜਿੱਥੇ ਸਾਨੂੰ ਮਾਣ ਹੈ ਸਮਾਜ ਨੂੰ ਮਾਣ ਹੈ ਔਰ ਜਦੋਂ ਇਹ ਸਾਡੇ ਬਾਬਾ ਜੀ ਸਮਾਜ ਦੇ ਕੰਮ ਲੈ ਕੇ ਡੀਸੀਪੀ ਕੋ ਜਾਣ ਹੋਰ ਕਿਸੇ ਅਨੁਸ਼ਾਸਨਿਕ ਕੋ ਪ੍ਰਸ਼ਾਸਨ ਕੋ ਜਾਣ ਉਹ ਅੱਗੇ ਉਹਨਾਂ ਨੂੰ ਕਹਿਣ ਪਏ ਤੁਹਾਡੇ ਕੰਮ ਜਿਹੜੇ ਸਹੀ ਨਹੀਂ ਨਜਾਇਜ਼ ਹੈ ਔਰ ਕੰਮ ਇਹਨਾਂ ਦੇ ਜਾਇਜ਼ ਹੈ ਲੋਕਾਂ ਦੇ ਕੰਮ ਕਰਾਉਣੇ ਪਬਲਿਕ ਦੇ ਕੰਮ ਕਰਾਉਣੇ ਇਹ ਹਾਰੀ ਸਾਰੀ ਦਿਵਸ ਦੀ ਗੱਲ ਨਹੀਂ ਇਹ ਬਾਬਾ ਜੀ ਨਹੀਂ ਰਾਤ ਵਰਕੇ ਲੱਕੀ ਵੈਜ ਵਰਕੇ ਕਰਾ ਸਕਦੇ ਔਰ ਜਦੋਂ ਇਹ ਸਾਡੇ ਇਨਸਾਨ ਮਹਾਤਮਾ ਮੁਨੀ ਇਹ ਮਹਾਤਮਾ ਹੈ ਸਾਡੇ ਜਿਹੜਾ ਕਿਸੇ ਦਾ ਭਲਾ ਕਰਦੇ ਇਨਾਂ ਨੂੰ ਜਾ ਕੇ ਜਦੋਂ ਟਾਰਗੇਟ ਕੀਤਾ ਜਾਂਦਾ ਮਿਸ ਹੋ ਹੈਵੇ ਨਾਲ ਕੀਤਾ ਜਾਂਦਾ ਉਹ ਇੱਥੇ ਇਹਨਾਂ ਦੇ ਮાળા ਵਿੱਚ ਨਹੀਂ ਸਾਰੇ ਸਮਾਜ ਦੇ ਮાળા ਵਿੱਚ ਇਹ ਰੋਜ਼ ਪੈਦਾ ਹੁੰਦਾ ਤੇ ਅੱਜ ਜਦੋਂ ਧਰਨੀ ਦੀ ਕਾਲ ਦਿੱਤੀ ਆਈ ਮਨਨਪੁਰ ਸਾਹਿਬ ਤੋਂ ਆਏ ਬਾਬਾ ਜੀ ਆਏ ਸਾਰੇ ਸਮਾਜ ਇੱਥੇ ਇਕੱਠੇ ਸਾਡੇ ਪ੍ਰਿਆ ਸ਼ਰਾਂਜੀ ਬਾਬਾ ਡੋਗਾ ਸਿੰਘ ਜੀ ਜਿੰਨਾ ਬੜਾ ਵੱਡਾ ਸਮਾਜ ਸਾਡਾ ਇੱਥੇ ਇਕੱਤਰ ਹੋਇਆ ਔਰ ਜਦੋਂ ਇਹ ਸੰਘਰਸ਼ ਜਾਰੀ ਹੋਣ ਲੱਗਾ ਉਸੇ ਵੇਲੇ ਪ੍ਰਸ਼ਾਸਨ ਦੀ ਜਿਹੜੀ ਕੰਨਾਂ ਵਿੱਚ ਆਵਾਜ਼ ਪਈ ਕਿ ਅੱਜ ਬਾਬਾ ਸ਼ਹੀਨ ਆਦਿ ਔਰ ਲੱਕੀਬਹਿ ਜੀ ਦੇ ਆਖਾ ਬਹੁਤ ਵੱਡਾ ਇੱਥੇ ਇਕੱਠ ਹੋ ਜਾ ਰਿਹਾ ਉਦੋਂ ਬਾਬਾ ਜੀ ਨਾਲ رابطہ ਕਾਇਮ ਕਰਕੇ ਐਸਪੀ ਵਾਲੀਆ ਸਾਹਿਬ ਜੀ ਵਾਲੀਆ ਔਰ ਸਰਦਾਰ ਹਰਪਾਲ ਸਿੰਘ ਜੀ ਹੁਣਾਂ ਨੇ ਇਹਨਾਂ ਨਾਲ ਬੈ ਕੇ ਸਮਝੌਤਾ ਕੀਤਾ ਔਰ ਸਮਝੌਤੇ ਵਿੱਚ ਇਹ ਸਾਡਾ ਕਲੀਅਰ ਹੈ ਕਿ ਜਿੰਨੀਆਂ ਵੀ ਸਾਡੀਆਂ ਮੰਗਾਂ ਹੈ ਭਾਵੇਂ ਪਹਿਲਾਂ ਤੋਂ ਪੈਂਡਿੰਗ ਪਈਆਂ ਉਹ ਜਿਹੜੀਆਂ ਭਾਵੇਂ ਹੁਣ ਦੀਆਂ ਮੰਗਾਂ ਹੈ ਇਹ ਤੁਹਾਡੇ ਪਹਿਲ ਦੇ ਅਧਾਰ ਤੇ ਸਮਾਜ ਦੇ ਕੰਮ ਜਿਹੜੇ ਕੀਤੇ ਜਾਣਗੇ ਔਰ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਵੀ ਕਰਦੇ ਆ ਕਿ ਜਿਨ੍ਹਾਂ ਨੇ ਸਮੇਂ ਸਿਰ ਇਹ ਜਿਹੜਾ ਮਸਲੇ ਨੂੰ ਹੱਲ ਕਰਦੇ ਆ ਜਦੋਂ ਸੰਘਰਸ਼ ਚੱਲਦਾ ਹੈ ਨਾ ਉਦੋਂ ਹੀ ਸਰਕਾਰਾਂ ਦੇ ਪ੍ਰਸ਼ਾਸਨ ਦੇ ਜਿਹੜੇ ਕੰਨ ਖੁੱਲਦੇ ਔਰ ਬਾਬਾ ਜੀ ਬਹੁਤ ਵੱਡੇ ਦਿਲ ਵਾਲੇ ਐ ਜਿਹੜੇ ਸੰਘਰਸ਼ ਕਰਕੇ ਸਮਾਜ ਦੇ ਕੰਮ ਕਰਾ ਰਹੇ ਲੋਕਾਂ ਨੂੰ ਲੱਗਦਾ ਨਹੀਂ ਲੋਕਾਂ ਦੀ ਆਵਾਜ਼ ਚੁੱਕਣਾ ਇਹਨਾਂ ਨੇ ਗਲਤ ਹੋਇਆ ਜੀ ਇਹ ਐਸਪੀ ਨੇ ਜਿਹੜਾ ਏਸੀਪੀ ਨੇ ਗਲਤ ਬੋਲੇ ਗੱਲ ਜਿਹੜਾ ਲੋਕਾਂ ਦੀ ਆਵਾਜ਼ ਬਣੂਗਾ ਉਹ ਸਰਕਾਰਾਂ ਦੇ ਵੀ ਸ਼ਾਸਨ ਦੇ ਪ੍ਰਸ਼ਾਸਨ ਦੇ ਵੀ ਧਿਆਨ ਵਿੱਚ ਰੜਕਦਾ ਜਿੰਦਾ ਔਰ ਰੜਕਦਾ ਰਹਿਣਾ ਔਰ ਇਹ ਨਹੀਂ ਕਿ ਅੱਜ ਸਾਡਾ ਇਦਾਂ ਕੀਤਾ ਤੇ ਕੱਲ ਨੂੰ ਅਸੀਂ ਬਹਿ ਜਾਵਾਂਗੇ ਇਹ ਦਾਅ ਵੀ ਕਰਨਗੇ ਅਸੀਂ ਕਾਹ ਵੀ ਇਹਨਾਂ ਦਾ ਮੂੰਹ ਤੋੜਵਾ ਜਵਾਬ ਦੇਵਾਂਗੇ ਕਿ ਸਮਾਜ ਇਹਨਾਂ ਦੇ ਨਾਲ ਆ ਬਸ ਸੰਤੁਸ਼ਟ ਤਾਂ ਹੋਏ ਆ ਗੱਲਾਂ ਨਾਲ ਹੀ ਹੋਏ ਆ ਜੇ ਜੋ ਕੰਮ ਹੋਊਗਾ ਤਾਂ ਫਿਰ ਸੰਤੁਸ਼ਟ ਹੋਵਾਂਗੇ ਜੀ ਲਿਖਤੀ ਕਦੋਂ ਇਹਨਾਂ ਨੇ ਦਿੱਤਾ ਤੁਹਾਨੂੰ ਲਿਖਤੀ ਨਹੀਂ ਅਜੇ ਅਜੇ ਤਾਂ ਹੁਣ ਡੀਐਸਪੀ ਸਾਹਿਬ ਨੂੰ ਕੀਤਾ ਕਿ ਡੀਐਸਪੀ ਸਾਹਿਬ ਨੂੰ ਮਿਲਣ ਬਾਅਦ ਤੇ ਮੀਟਿੰਗ ਹੋ ਰਹੀ ਬਾਬਾ ਜੀ ਦੀ ਅਸੀਂ ਲਾਹੌਰ ਸਾਹਿਬ ਚੱਲੇ ਬਾਬਾ ਜੀ ਮੀਟਿੰਗ ਕਰਨਗੇ ਔਰ ਜੋ ਇਹਨਾਂ ਦਾ ਪ੍ਰੋਟੋਕਾਲ ਹੋਊਗਾ ਸਾਨੂੰ ਦੱਸਣਗੇ ਨਾਲ ਇਹਨੂੰ ਤੇ ਖੜੇ ਆ ਜੀ ਰਾਣਾ ਪ੍ਰਿਆਸਨ ਛਾਤਰੀ ਹੈ ਮੈਂ 올 ਇੰਡੀਆ ਹਿਊਮਨ ਰਾਈਟ ਐਂਟੀ ਕਰਾਈਮਿੰਗ ਨੈਸ਼ਨਲ ਪ੍ਰੈਜ਼ੀਡੈਂਟ ਐ ਮੈਂ ਸਨੀ ਵੀਰ ਦਾ ਪੂਰਾ ਸਮਰਥਨ ਕਰਦਾ ਨਾਲ ਸਾਰੇ ਮੀਡੀਆ ਦਾ ਬਹੁਤ ਬਹੁਤ ਸਤਿਕਾਰ ਜ ਆਪਣੇ ਬਾਬਾ ਦਾ ਮੰਮੀਟ ਕਰਦਾ ਚੌਥਾ ਥੰਮ ਹੈ ਜਿਨ੍ਹਾਂ ਨੇ ਆਪਣੀ ਆਵਾਜ਼ ਉਠਾਈ ਹੈ ਪੁਲਿਸ ਪ੍ਰਸ਼ਾਸਨ ਵੱਲ ਆਸਪਾਸਨ দেয়া ਗਿਆ ਹੈ 8 ਤਰੀਕ ਦਾ ਸਮਾਂ ਲਿਆ ਗਿਆ ਹੈ ਕਿ ਪੂਰੀ ਮਦਦ ਕੀਤੀ ਜਾਊਗੀ ਸਾਰੀ ਜਿਹੜੇ ਆਪਣੇ ਧਾਰਮਿਕਾਂ ਤੇ ਜਾਤੀਵਾਦ ਹੋ ਰਹੀ ਹੈ ਮੰਦਿਰਾਂ ਤੇ ਹੋ ਰਹੀ ਹੈ ਅਟੈਕ ਹੋ ਰਹੇ ਹਨ ਭਗਵਾਨ ਦੇ ਨਾਮ ਤੇ ਬਲੇਮ ਕਰਦੇ ਲਚਾਂਦੇ ਮੇਰੇ ਸਾਰਿਆਂ ਦੇ ਸਾਰੇ ਇਕਜੁੱਟ ਹੋ ਕੇ ਇਹਨਾਂ ਵਿਰੋਧੀਆਂ ਨੂੰ ਰੋਕੋ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ ਸਾਰੇ ਮੀਡੀਆ ਵਾਤਾ ਦਾ ਬਹੁਤ ਬਹੁਤ ਧੰਨਵਾਦ ਚਲੋ ਧੰਨਵਾਦ ਕਰਦਾ। ਧੀਨਾਦੀ ਆਪਣਾ ਨਾਮ ਦੱਸ ਕੇ ਤੇ ਅਚਰ ਕਰਨ ਦਾ ਸਤਿਕਾਰ ਦਿੱਤਾ ਜਾ ਰਿਹਾ ਪਿਓ ਦੇ ਬਾਰੇ। ਬੁਲੇ ਸੋ ਨਿਰਪੈ ਤੁਗਮਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ੍ਰੀ 108 ਗੁਰੂ ਗਿਆਨਾਤ ਮਹਾਰਾਜ ਕੀ ਜੈ। ਮੇਰਾ ਨਾਮ ਬਾਬਾ ਸਨਿਨਾਥ ਜੋ ਬਹੁਤ ਹੀ ਲੰਮੇ ਸਮੇਂ ਤੋਂ ਬਹੁਤ ਹੀ ਮਸਲੇ ਪੈਂਡਿੰਗ ਚੱਲਦੇ ਪਈ ਸਮਾਜ ਦੇ ਜਿਹਨਾਂ ਮਸਲਿਆਂ ਵਿੱਚ ਡੀਸੀਪੀ ਨਾਲ ਆਰਡਰ ਨੂੰ ਮਿਲਿਆ ਗਿਆ ਸੀ। ਤੇ ਉਹਨਾਂ ਵੱਲੋਂ ਸਾਨੂੰ ਕਿਹਾ ਗਿਆ ਸੀ ਵੀ ਜਿੰਨੇ ਵੀ ਆ ਤੁਹਾਡੇ ਮਸਲੇ ਨੇ ਸਾਰੇ ਨਜਾਇਜ਼ ਹੈਗੇ ਇਹਨਾਂ ਮਸਲੇ ਦਾ ਕੋਈ ਵੀ ਕੋਈ ਵੀ ਮਤਭਲੇ ਨਹੀਂ ਪੰਦਾ ਅੱਜ ਉਸੇ ਮਸਲੇ ਦੇ ਵਿੱਚ ਅਸੀਂ ਜਦੋਂ ਧਰਨਾ ਲਾਇਆ ਸੀ ਤੇ ਹੁਣਾਂ ਨੂੰ ਪ੍ਰਸ਼ਾਸਨ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਵੀ ਜਿੰਨੇ ਵੀ ਤੁਹਾਡੇ ਮਸਲੇ ਨੇ ਜਲਦੋਂ ਜਲਦ ਹੱਲ ਕੀਤੇ ਜਾਣਗੇ ਇਹਰੇ ਵਿੱਚ ਆਪਣਾ ਹਿੰਦੂ ਭਾਈ ਜਥੇ ਦੇ ਬੰਦੇ ਰ ਮੈਂ ਧੰਨਵਾਦ ਕਰਦਾ ਜਥੇਦਾਰ ਬਾਬਾ ਲਾਪ੍ਰੀਤ ਸਿੰਘ ਖਾਲਸਾ ਜੀ ਬਾਬਾ ਮਜੀਤ ਸਿੰਘ ਜੀ ਬਾਬਾ ਜੋਗਾ ਸਿੰਘ ਜੀ ਸਾਡੇ ਗੱਬਰ ਪ੍ਰਧਾਨ ਜੀ ਮੈਂ ਜਿੰਨੇ ਵੀ ਹੋਰ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਕਿਦਾਂ ਦੇਖਦੇ ਹੋ ਕਿਉਂਕਿ ਐਸੀ ਭਾਈਚਾਰੇ ਨੂੰ ਕਿਦੋਂ ਵੀ ਹੱਕ ਆਪਣਾ ਲੈਣਾ ਪੈਦਾ ਧਰਮ ਨਾਲ ਬਰਤਨ ਕਰਕੇ ਜਾਣਾ ਪੈਂਦਾ ਉਦਾਨ ਪਛਾਣ ਕਰਦਾ ਦੇਖੋ ਜੀ ਇਹਨਾਂ ਦੇ ਧੌਂ ਦੇ ਵਿੱਚ ਇੱਥੇ ਇਹੋ ਜਿਹਾ ਜਾਤੀਵਾਦ ਦਾ ਕਿੱਲਾ ਫਸਿਆ ਸਾਨੂੰ ਕਿ ਇਨਸਾਨ ਹੀ ਨਹੀਂ ਸਮਝਦੇ ਸਾਨੂੰ ਇੱਕ ਇੱਕ ਕੀੜੇ ਮਕੋੜੇ ਸਮਝਦੇ ਨੇ ਜਿੱਦਾਂ ਕੋਈ ਖਰਾਬ ਚੀਜ਼ ਹੁੰਦੀ ਆ ਵੇਸਟ ਚੀਜ਼ ਹੁੰਦੀ ਆ ਉਹ ਹੀ ਸਾਨੂੰ ਸਮਝਦੇ ਨੇ ਉਸੇ ਕਰਕੇ ਇਹਨਾਂ ਨੂੰ ਪਤਾ ਵੀ ਇਨਾਂ ਕੋਈ ਅਪਰੋਚ ਨਹੀਂ ਹੈਗੀ ਸਾਡੇ ਕੋਲ ਪੋਲਿਟਿਕਲ ਭਾਰ ਮੁੱਕ ਕੇ ਸਾਡੇ ਕੋਲ ਹੈਂਡਲਸ ਅੰਗਰੇਜ਼ ਕੀ ਬੰਦਾ ਤਰਨਾ ਜਦੋਂ ਅਸੀਂ ਕਿਚਾਰੀ ਚੌਂਗ ਜਾਂ ਕੋਈ ਵੀ ਜਾਮ ਕਰਦੇ ਨੇ ਫਿਰ ਇਹਨਾਂ ਨੂੰ ਸਾਡੇ ਸਮਾਜ ਦਾ ਫਿਰ ਸਾਨੂੰ ਕਹਿੰਦੇ ਤੁਸੀਂ ਸਾਡੇ ਭਰਾ ਦੇ ਤੁਸੀਂ ਸਾਡੇ ਵੀਰ ਦੇ ਤੁਸੀਂ ਸਾਡੇ ਪੁੱਤਰ ਦੇ ਤਾਂ ਅੱਗੋਂ ਪਿੱਛੋਂ ਸਿਮਰ ਵੀ ਸਭ ਜਾਤੀਵਾਦ ਜੋ ਵੀ ਹੋ ਰਿਹਾ ਜੀ ਹੁਣ ਕੀ ਵਿਸ਼ਵਾਸ ਦਿਵਾਇਆ ਗਿਆ ਹੁਣ ਇਹੋ ਵਿਸ਼ਵਾਸ ਦਿਵਾਇਆ ਗਿਆ ਵੀ ਜਲਦੋਂ ਜਲਦ ਜਿੰਨੇ ਵੀ ਤੁਹਾਡੇ ਮਸਲੇ ਨੇ ਕਾਰਵਾਈ ਕੀਤੀ ਜਾਏਗੀ ਹੁਣ ਅਸੀਂ ਡੀਸੀਪੀ ਨਾਲ ਐਡਰਸ ਸਾਹਮਣੋਂ ਮਿਲਾਂਗੇ ਠੀਕ ਹੈ ਫਿਰ ਉਹਨਾਂ ਤੋਂ ਬਾਅਦ ਜੋ ਵੀ ਅਗਲੀ ਰਣਨੀਤੀ ਹੋਗੀ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਤੇ ਫਿਰ ਉਸੇ ਹਿਸਾਬ ਨਾਲ ਕਰਾਂਗੇ ਬੋਲੇ ਸੋਨਰਤਾ ਪਗਮਾਰ ਵਾਲਮੀਕੀ ਮਹਾਰਾਜ ਜੀ ਜਿਹਨੇ ਮੈਨੂੰ ਸਾਰੇ ਜਾਣੇ ਮਾਣ ਪਰਿਸ਼ਿਦ ਤੋਂ ਆਏ ਨੇ ਇਹਨਾਂ ਸਾਰਿਆਂ ਦੀਆਂ ਮੈਂ ਗੱਲਾਂ ਸੁਣ ਲਈਆਂ ਸਾਰੇ ਜੋ ਇਹਨਾਂ ਦੇ ਮਨ ਸੀ ਜੋ ਇਹਨਾਂ ਦੇ ਕੰਮ ਨੇ ਉਹ ਸਾਰੇ ਜਿਹੜੇ ਮੈਂ ਸਮਝ ਨਹੀਂ ਆਦੇ ਉਹਦੇ ਵਿੱਚ ਜਿਹੜੇ-ਜਿਹੜੇ ਵੀ ਕਰਨ ਵਾਲੇ ਸੀ ਸਾਰੇ ਦੀ ਡਿਊਟੀ ਲਗਾ ਦਿੱਤੀ ਗਈ ਹੈ ਤੇ ਇਹਨਾਂ ਦਾ ਹਮੇਸ਼ਾ ਹੀ ਜੀ ਹੈ ਕਿ ਸਾਡੇ ਕੋਲ ਜਦੋਂ ਮਾਤੀ ਆਓ ਤੁਹਾਡਾ ਜੋ ਵੀ ਕੋਈ ਕੰਮ ਹੈਗਾ ਅੱਗੇ ਵੀ ਉਹਦੇ ਵਾਸਤੇ ਵੀ ਅਸੀਂ ਬੈਠੇ ਹਾਂ ਤੇ ਜਿਹੜੇ ਪਹਿਲਾਂ ਲੋਕੋ ਦੱਲੇ ਨੇ ਉਹ ਸਾਰੇ ਜਿਹੜੇ-ਜਿਹੜੇ ਦੀ ਡਿਊਟੀ ਹੈ ਅਲੱਗ-ਅਲੱਗ ਆਫੀਸਰਾਂ ਨਾਲ ਗੱਲ ਕਰ ਤੋਂ ਦੱਸ ਦਿੱਤਾ ਗਿਆ ਅੱਗੇ ਤੋਂ ਵੀ ਅਸੀਂ ਆਪਣੇ ਆਪਸ ਵਿੱਚ ਨੂੰ ਦੇਖ ਕੇ ਸਾਰਾ ਕਰਵਾ ਦੇਣਾ ਠੀਕ ਹੈ ਥੈਂਕ ਯੂ ਪਿਆਰ ਕੀ ਮਸਲੇ ਇਹਨਾਂ ਦਾ ਟ੍ਰੈਕਿੰਗ ਖਾਲ ਗਿਆ ਮੇਰੇ ਤੇ ਆ ਜਿਹੜੇ-ਜਿਹੜੇ ਮਸਲੇ ਹੁਣ ਲਿਆਂਦੇ ਗਏ ਨੇ ਉਹ ਕਨਸਰਨ ਸੰਬੰਧਤ ਉਹ ਫਰਾਨਾ ਗੱਲ ਕਰ ਲਈਏ ਉਹ ਚੱਲ ਵੀ ਦੇ ਰਹੇ ਉਹ ਵੀ ਦੇ ਆਉਣਾ ਲੱਗ ਗਿਆ ਤੇ ਜਲਦੀ ਕੰਪਲੀਟ ਕਰਾ